ਹਾਂਜੀ ਮਿੱਤਰੋ, ਅੱਜ ਬੁੱਧਵਾਰ ਟਰੈਕਟਰ ਮੰਡੀ ਦੇ ਵਿੱਚ ਦਿਖਾਉਂਦੇ ਆ ਟਰੈਕਟਰ ਤੇ ਅੱਜ ਰੌਣਕ ਦੇਖਾਵਾਂਗੇ ਟਰੈਕਟਰਾਂ ਦੀ, ਕਿੰਨੇ ਟਰੈਕਟਰ ਆ, ਤੇ ਅੱਜ ਕੁਲਵੀਰ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਕੁਲਵੀਰ ਬਾਈ ਦੱਸੋ ਅੱਜ ਆਪਾਂ ਨੂੰ ਰੇਟ ਤੇ ਟਰੈਕਟਰਾਂ ਦਾ ਕੀ ਪ੍ਰਾਈਸ ਆ। ਅੱਛਾ।
ਕੀ ਹਾਲ ਆ ਪੁੱਤ, ਠੀਕ ਠਾਕ ਆ?
ਹਾਂਜੀ, ਅੱਛਾ।
ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਪੁੱਤਰ ਇੱਕ ਬੱਤੀ ਜਗੀ ਜਾਂਦੀ ਆ ਇਹਦੀ ਫੋਨ ਦੀ, ਇਹਨੂੰ ਬੰਦ ਕਰਦਾ।
ਕਰ ਲਈ ਅੱਛਾ।
ਹਾਂ, ਹੋਰ ਸੁਣਾ, ਠੀਕ ਠਾਕ?
ਹਾਂਜੀ, ਪੂਰੀ ਚੜ੍ਹਦੀ ਕਲਾ।
ਚੜ੍ਹਦੀ ਕਲਾ। ਹਾਂ, ਆ ਜਾ ਫਿਰ ਟਰੈਕਟਰ ਦਿਖਾਈਏ।
ਦਿਖਾਓ, ਕਿੱਧਰੋਂ ਸਟਾਰਟ ਕਰਨੇ ਪਹਿਲਾਂ?
ਇੱਥੋਂ ਕਰ ਲੈਂਦੇ ਆ, ਫਾਰਮ ਟਰੈਕ ਦਿਖਾ ਦਿੰਦੇ ਆਪਾਂ। ਇੱਕ, ਦੋ, ਤਿੰਨ, ਚਾਰ ਤੇ ਲੀਲੇ ਪੰਜ, ਪੰਜ ਦਿਖਾ ਦਾ।
ਫਾਰਮ ਟਰੈਕ ਆ ਗਿਆ, ਠੀਕ ਹੈ।
ਪਹਿਲਾ ਫਾਰਮ ਟਰੈਕ ਦੀ ਗੇੜਾ
ਫਾਰਮ ਟਰੈਕ ਆ ਗਿਆ ਪਹਿਲਾਂ ਹੀ ਸੱਠ।
ਹਾਂ ਮਾਰ ਲਾ ਗੇੜਾ ਸਾਰੇ ਤੇ। ਵਧੀਆ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ, ਸਾਰਾ ਓਰੀਜਨਲ ਹੈ, ਰੰਗ ਪੇਂਟ ਕਿਤੋਂ ਵੀ ਨਹੀਂ ਹੋਇਆ,
ਰੰਗ ਪੇਂਟ ਕਿਤੋਂ ਨਹੀਂ ਹੋਇਆ।
ਟਰੈਕਟਰ ਜਿਵੇਂ ਲੱਗਿਆ ਪਿਆ ਸਾਰਾ ਸਿਸਟਮ ਹੈ ਜਿਵੇਂ ਕਿ ਐਵੇਂ ਜਿਵੇਂ ਦੇਵਾਂਗੇ।
ਠੀਕ, ਡਿੱਕਣ
ਪਹਿਲੀ ਪਾਰਟੀ ਦਾ ਟਰੈਕਟਰ ਹੈ, ਘੋੜਾ ਬੰਪਰ ਹੈ ਇਹਦੇ ਤੇ, ਦੋ ਹਜ਼ਾਰ ਤੇ ਸਤਾਰਾਂ ਮਾਡਲ ਹੈ, ਚਾਰ ਲੱਖ ਸੱਤਰ ਹਜ਼ਾਰ ਰੁਪਏ ਆਪਾਂ ਇਹਦੀ ਡਿਮਾਂਡ ਕਰਦੇ ਹਾਂ।
ਠੀਕ, ਚਾਰ ਲੱਖ ਸੱਤਰ ਹੈ।
ਤੇ ਰੰਗ ਪੇਂਟ ਕਿਤੋਂ ਵੀ ਨਹੀਂ ਹੋਇਆ ਤੇ ਚੱਲਿਆ ਵੀ ਗੱਲੀ ਖੇਤੀਬਾੜੀ ਦੀ ਹੈ।
ਠੀਕ ਠੀਕ, ਐਨ ਓ ਸੀ ਮਿਲ ਜੂਗੀ।
ਐਨਓਸੀ ਇਸ ਟਰੈਕਟਰ ਦੀ ਮਿਲ ਜੂਗੀ, ਫੁੱਲ ਟੌਪ ਵਾਲਾ ਮਾਡਲ ਹੈ। ਠੀਕ ਹੈ, ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਦੇ।
ਠੀਕ, ਚਾਰ ਲੱਖ ਪੈਂਤੀ ਹਜ਼ਾਰ ਦਾ। ਠੀਕ ਹੈ।
ਉਦੋਂ ਆ ਗਿਆ ਇੱਕ ਆਹ ਫਾਰਮ ਪੈਂਹਠ, ਇਹਨੂੰ ਦਿਖਾ ਤੁਰ ਫਿਰ ਕੇ।
ਫਾਰਮ ਪੈਂਹਠ ਇਹ
ਟਾਇਰ ਇਹਦੇ ਮਗਰਲੇ ਤਾਂ ਪਏ ਹੈਗੇ ਪਚਾਸੀ ਤੋਂ ਨੱਬੇ ਪੈਸੇ,
ਠੀਕ ਹੈ। ਪਚਾਸੀ ਤੋਂ ਨੱਬੇ ਪੈਸੇ ਪਏ ਆ ਮਗਰਲੇ ਟਾਇਰ ਮੂਰਲੇ,
ਪਏ ਆ ਮੂਹਰਲੇ। ਟਰੈਕਟਰ ਪੂਰਾ ਚੰਗਾ, ਸਮਾਨ ਸਾਰਾ ਟਰੈਕਟਰ ਤੇ ਪੂਰਾ।
ਸਾਰਾ ਓਰੀਜਨਲ ਟਰੈਕਟਰ ਆ।
ਹਾਂ, ਇਹ ਮਾੜੀ ਮੋਟੇ ਇਹਨਾਂ ਦੇ ਟਰੈਕਟਰਾਂ ਦੀ ਹੋ ਜਾਂਦੀ ਹੈ ਦਸ ਮਾਡਲ ਦੀ ਟੱਚਿੰਗ।
ਠੀਕ,
ਟਰੈਕਟਰ ਪੰਜਾਬ ਨੰਬਰ ਹੈ, ਜਿਹੜੀ ਵੱਡੀ ਖਾਸੀਅਤ ਹੈ ਇਹਦੀ, ਪੰਜਾਬ ਨੰਬਰ।
ਪੰਜਾਬ ਨੰਬਰ ਆ ਗਿਆ।
ਠੀਕ ਹੈ, ਰਿਮਾਂ ਰੁਮਾਂ ਦਾ ਦਿਖਾ ਦੇ ਕਿੱਡਾ ਸਾਫ਼ ਪਿਆ ਟਰੈਕਟਰ। ਇੰਜਨ ਗੇਅਰ ਦਾ ਤਸੱਲੀ ਹੈ ਵੀ ਜੇ ਆਪਾਂ ਬਾਹ ਕੇ ਵੀ ਦੇਖਣਾ ਤਾਂ ਬਾਹ ਕੇ ਵੀ ਦੇਖ ਸਕਦੇ।
ਠੀਕ ਠੀਕ
ਓਵਰਹਾਲ ਇੰਜਨ ਹੋਇਆ ਪਿਆ ਟਰੈਕਟਰ।
ਠੀਕ,
ਪੀ ਵੀ ਤੀਹ
ਪੰਜਾਬ ਨੰਬਰ ਆ ਗਿਆ।
ਪੰਜਾਬ ਨੰਬਰ ਆ। ਹਾਂ, ਛਤਰੀ ਨਵੀਂ ਆ, ਕੱਪੜਾ ਕੁਪੜਾ ਲੱਗਿਆ ਹੋਇਆ, ਪਾਵਰ ਸਟੀਅਰਿੰਗ, ਡਬਲ ਕਲੱਚ, ਫੁੱਲ ਬ੍ਰੇਕਾਂ, ਪਲਾਟੀਨਾ ਡਰਾਈਵ ਵਿੱਚ ਮੋਟੀਆਂ ਟਿਊਬਾਂ 'ਚ ਆ ਜਾਂਦਾ ਇਹ।
ਠੀਕ
ਤੇ ਪੰਜਾਹ ਸੱਠ ਹਜ਼ਾਰ ਦਾ ਟਾਇਰ ਹੀ ਹੈ।
ਠੀਕ,
ਠੀਕ ਹੈ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ, ਸਵਾ ਤਿੰਨ ਲੱਖ ਰੁਪਏ ਰੇਟ ਦੇ ਕਿੱਦਾਂ ਮਾਨ ਤੈਨੂੰ ਮਾੜਾ ਮੋਟਾ ਹੋਰ ਵੀ ਕਰਦਾ।
ਸਵਾ ਤਿੰਨ ਲੱਖ ਰੁਪਏ ਦਾ। ਹੋਰ ਵੀ ਮਾਨਤਾਨ ਹੋ ਜੂਗਾ।
ਉਦੋਂ ਬਾਅਦ ਇੱਕ ਹੋਰ ਨਗੀਨਾ ਆ ਗਿਆ,
ਫਾਰਮ ਪੰਤਾਲੀ, ਗਿਆਰਾਂ ਮਾਡਲ ਆ ਗਿਆ।
ਗਿਆਰਾਂ ਮਾਡਲ, ਕਲਮ ਇਹਦੀ ਲੱਗੀ ਹੋਵੇ ਆਪਾਂ ਦੇਣਦਾਰ ਹੈ, ਟਾਇਰ ਨਵੇਂ ਅੰਕ ਚ ਜਮਾ।
ਠੀਕ ਠੀਕ ਹੈ।
ਠੀਕ ਹੈ, ਰਿਮਾਂ ਦਾ ਮਗਰਾੜਾਂ ਦਾ ਦਿਖਾ ਦੇ ਇੱਥੋਂ, ਇੱਥੋਂ ਵਿੱਚ ਨਾ ਕੈਮਰਾ ਮਾਰ ਕੇ ਦਿਖਾ ਮਗਰਾੜ ਕਿੱਡੇ ਸਾਫ਼ ਹੈ ਸਾਰੇ, ਕਿਤੇ ਮੱਖੀ ਜਿੰਨਾ ਦਾਗ ਵੀ ਹੈ ਨਹੀਂ ਟਰੈਕਟਰ ਤੇ, ਪੂਰਾ ਸਾਫ਼ ਟਰੈਕਟਰ।
ਜਮਾ ਪੂਰਾ ਸਾਫ ਆ, ਨਵਾਂ ਟਰੈਕਟਰ ਪਿਆ ਜਮਾ।
ਹਾਂ, ਤੇ ਇਹ ਚੱਲਿਆ ਵੀ ਹੈਗਾ ਹੈਗਾ ਗਿਣਤੀ ਦੇ ਪੈਂਤੀ ਸੌ ਤੇ ਤੇਤੀ ਚੌਂਤੀ ਘੰਟੇ ਓਰੀਜਨਲ ਹੀ ਚੱਲਿਆ।
ਠੀਕ। ਓਰੀਜਨਲ ਹੀ ਚੱਲਿਆ।
ਫਤਿਹਾਬਾਦ ਦਾ ਨੰਬਰ ਹੈ, ਫਸਟ ਪਾਰਟੀ ਟਰੈਕਟਰ ਹੈ।
ਹਰਿਆਣਾ।
ਹਰਿਆਣਾ, ਹਰਿਆਣਾ। ਐਨਓਸੀ ਇਹਦੀ ਵੀ ਮਿਲ ਜੂਗੀ।
ਹਰਿਆਣਾ ਨੰਬਰ ਆ ਗਿਆ। ਠੀਕ ਹੈ।
ਕਲਮ ਇਹਦੇ ਲੱਗੀ ਨਹੀਂ ਕਿਤੇ ਵੀ ਜਮਾਂ।
ਠੀਕ ਹੈ।
ਦੇਣਦਾਰ ਹੈ ਜੇ ਕਿਤੇ ਤੇ ਕਲਮ ਲੱਗੀ ਹੋਵੇ ਟਰੈਕਟਰ ਤੇ। ਇਸ ਕਰਕੇ ਇਹਦਾ ਬੰਪਰ ਰੰਗ ਨਹੀਂ ਕਰਾਇਆ ਆਪਾਂ, ਠੀਕ ਹੈ।
ਗਿਆਰਾਂ ਮਾਡਲ ਆ ਗਿਆ। ਠੀਕ ਹੈ।
ਡਬਲ ਕਲੱਚ, ਸਿੰਪਲ ਸਟੀਅਰਿੰਗ ਦੇ ਵਿੱਚ ਐਗ ਮੈਕਸ ਆ ਜਾਂਦਾ।
ਠੀਕ।
ਇਹ ਭਰਾ ਸਮਝ ਜਾਣਗੇ, ਪਾਵਰ ਪਾਵਰ ਨਹੀਂ। ਆ ਵੇਖਿਆ, ਜਿਹੜੀਆਂ ਕੰਪਨੀ ਵੱਲੋਂ ਮੋਹਰਾਂ ਹੁੰਦੀਆਂ ਨੇ, ਆ ਵੀ ਦਿਖਾ ਲਾ।
ਕੰਪਨੀ ਵਾਲੇ ਵੀ ਪਏ ਆ ਹਜੇ।
ਹਾਂ, ਉਵੇਂ ਪਏ ਆ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਤੇ, ਆਪਾਂ ਦੇਣਦਾਰ ਹੈ। ਜੇ ਕੋਈ ਆ ਕੇ ਕਲਮ ਸਾਬਤ ਕਰਦੇ, ਆਪਾਂ ਆਉਣ ਜਾਣ ਦਾ ਖਰਚਾ ਵੀ ਦੇ।
ਠੀਕ। ਠੀਕ ਹੈ।
ਹਾਂ,
ਇਹਦਾ ਰੇਟ?
ਰੇਟ ਇਹਦਾ ਹੈਗਾ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ, ਸਵਾ ਤਿੰਨ ਲੱਖ ਦਾ ਟਰੈਕਟਰ ਦੇ ਦੇਣਾ।
ਤਿੰਨ ਚਾਲੀ। ਠੀਕ ਹੈ ਸਰ। ਚੱਲ।
ਉਸ ਤੋਂ ਅੱਗੇ ਆ ਗਿਆ ਫਾਰਮ ਟਰੈਕ ਸੱਠ, ਇਹ ਵੀ ਦੋ ਹਜ਼ਾਰ ਗਿਆਰਾਂ ਮਾਡਲ, ਕਲਮ ਇਹਦੇ ਵੀ ਨਹੀਂ ਲੱਗੀ ਫਿਰ ਕਿਤੇ।
ਫਰਮ। ਠੀਕ ਹੈ। ਜਮਾ ਸਾਫ ਟਰੈਕਟਰ ਹੀ ਪਿਆ।
ਸਾਫ ਸੁਥਰੀ, ਤੂੰ ਬਾਡੀ 'ਚ ਦੇਖ ਰਹੀ, ਸ਼ੋ 'ਚ ਮੂੰਹ ਦਿੰਦਾ ਤੇ ਬਾਡੀ 'ਚੋਂ ਵੀ ਦਿੰਦਾ, ਠੀਕ ਹੈ।
ਠੀਕ ਹੈ।
ਸੁਪਰ ਮੈਕਸ ਦੇ ਵਿੱਚ ਆ ਗਿਆ, ਪਾਵਰ ਸਟੀਅਰਿੰਗ, ਡਬਲ ਕਲਚ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ, ਠੀਕ ਹੈ।
ਠੀਕ।
ਕਮੀ ਹੈ ਹੀ ਨਹੀਂ ਕੋਈ। ਇਹ ਵੀ ਫਤਿਹਾਬਾਦ ਦਾ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਇਹ ਹੈ, ਠੀਕ ਹੈ।
ਕੋਈ ਕਮੀ ਨਹੀਂ। ਠੀਕ ਹੈ।
ਬੈਟਰੀ ਬੂਟਰੀ ਜੋ ਨਵੀਂ, ਡੰਡਾ ਪੱਟੀ ਛਤਰੀ ਸਮਾਨ ਸਾਰਾ ਮਗਰੋਂ ਵੀ ਦਿਖਾ ਦੇ ਟਰੈਕਟਰ।
ਜਮਾ ਨਵੀਂ ਬੈਟਰੀ ਆ।
ਕਈ ਵੀਰਾਂ ਦੇ ਫੋਨ ਆਏ ਨੇ, ਕਹਿੰਦੇ ਯਾਰ ਟਰੈਕਟਰ
ਸਾਰਾ ਕੁਝ ਨਾਲ ਮਿਲੂ, ਡੰਡਾ, ਫੱਟੀ, ਛਤਰੀ।
ਠੀਕ ਹੈ।
ਠੀਕ।
ਇਹਦੀ ਵੀ ਐਨਓਸੀ ਮਿਲ ਜੂਗੀ।
ਐਨੀ ਸੌ ਇਹਦੀ ਵੀ ਮਿਲ ਜੂ ਐਨਓਸੀ।
ਹਾਂ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ, ਤਿੰਨ ਲੱਖ ਚਾਲੀ ਹਜ਼ਾਰ ਦਾ ਰੇਟ ਦੇਵਾਂਗੇ।
ਤਿੰਨ ਲੱਖ ਚਾਲੀ ਹਜ਼ਾਰ ਦਾ।
ਹਾਂ, ਮੌਕੇ ਤੇ ਕੋਈ ਮਾੜਾ ਤੈਨੂੰ ਮਾੜਾ ਮੋਟਾ ਕੋਈ ਨਹੀਂ।
ਮੌਕੇ ਤੇ ਹੋਰ ਵੀ ਮਾਨਤਾਨ ਹੋ ਜੂ।
ਉਦੋਂ ਅੱਗੇ ਆ ਗਿਆ ਹੌਲੈਂਡ ਛੱਤੀ ਤੀਹ ਸੁਪਰ ਵਾਲਾ, ਦੋ ਹਜ਼ਾਰ ਤੇ ਚੌਦਾਂ ਮਾਡਲ।
ਹੌਲੈਂਡ। ਠੀਕ। ਠੀਕ।
ਪਹਿਲਾਂ ਇੱਧਰ ਹੀ ਰਿਹਾ, ਇਹਦੇ ਨੋਜ਼ਲਾਂ ਵੀ ਨਹੀਂ ਖੁੱਲੀਆਂ ਟਰੈਕਟਰ ਤੋਂ, ਇੱਥੇ ਕਿ ਸ਼ੀਲਡ ਹੈ ਟਰੈਕਟਰ।
ਠੀਕ। ਠੀਕ।
ਤੇ ਹੁਣ ਯਕੀਨ ਨਹੀਂ ਆਉਣਾ ਹੈਗਾ, ਚੌਦਾਂ ਸੌ ਤੇ ਸੈਂਤੀ ਘੰਟੇ ਚੱਲਿਆ ਮੀਟਰ ਤੇ ਕੈਮਰਾ ਮਾਰ ਕੇ ਦਿਖਾ ਦੇ।
ਚੌਦਾਂ ਸੌ ਸੈਂਤੀ ਘੰਟੇ।
ਕੋਈ ਮੀਟਰ ਬੈਕ ਨਹੀਂ, ਕੋਈ ਖੜਾ ਨਹੀਂ, ਕੋਈ ਕੁਛ ਨਹੀਂ, ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਤੇ ਪਚਾਨਵੇਂ ਪੈਸੇ ਟਾਇਰ ਹੈ ਤੇ ਐਮ ਆਰ ਦਾ ਚੌਂਕੜਾ ਜਮਾ ਤਾਜ਼ਾ।
ਠੀਕ।
ਮਗਰੋਂ ਦਿਖਾ ਦੇ ਟਰੈਕਟਰ ਸਾਰਾ, ਟਿਊਬਾਂ ਵੀ ਨਹੀਂ ਖੁੱਲੀਆਂ ਹਜੇ।
ਜਮਾ ਤਾਜ਼ਾ।
ਆਹ ਦਿਖਾਈ, ਆ ਆ ਨਟ ਹਜੇ ਖੁੱਲੇ ਨਹੀਂ, ਸ਼ੀਲਡ ਹੈ, ਠੀਕ ਹੈ ਨਾ।
ਠੀਕ ਹੈ। ਠੀਕ।
ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ, ਬਹੁਤ ਘੱਟ।
ਠੀਕ।
ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਦੋ ਹਜ਼ਾਰ ਚੌਦਾਂ ਮਾਡਲ ਆ ਗਿਆ ਜੀ। ਚਾਰ ਲੱਖ ਪਚਾਸੀ ਹਜ਼ਾਰ, ਪਚਾਸੀ,
ਹਾਂ, ਚਾਰ ਲੱਖ ਤੇ ਪੈਂਹਠ ਹਜ਼ਾਰ ਦੇ ਦੇਵਾਂਗੇ। ਤੇ ਹੁਣ ਇੱਕ ਦਿਖਾ ਦੇ ਸਵਰਾਜ ਦਾ,
ਚਾਰ ਲੱਖ ਪੈਂਹਠ ਹਜ਼ਾਰ ਦਾ। ਸਵਰਾਜ ਆ ਗਿਆ ਅੱਠ ਸੌ ਪਚਵੰਜਾ।
ਇਹ ਵੀ ਦੋ ਹਜ਼ਾਰ ਗਿਆਰਾਂ ਮਾਡਲ ਹੈ, ਟਾਇਰ ਹੈਗੇ ਸੱਠ ਤੋਂ ਪੈਂਹਠ ਪੈਸੇ, ਕਲਮ ਇਹਦੇ ਵੀ ਨਹੀਂ ਲੱਗੀ ਟਰੈਕਟਰ।
ਠੀਕ ਹੈ। ਠੀਕ। ਕਲਮ ਕੋਈ ਨਹੀਂ ਲੱਗੀ, ਓਰੀਜਨਲ।
ਦਿਖਾ ਦੇ ਤੇਲ ਬ੍ਰੇਕਾਂ, ਰਿਵਰਸ ਪੀਟੀਓ ਤੇ ਸਿੰਪਲ ਸਟੀਅਰਿੰਗ ਦੇ ਵਿੱਚ ਆ।
ਠੀਕ। ਚੈੱਕ ਕਰ ਲਓ ਮਿੱਤਰੋ, ਸਾਰੇ ਪਾਸੇ ਨਵਾਂ ਪਿਆ ਹੈ ਜੀ, ਕਿਤੇ ਕਲਮ।
ਵਧੀਆ ਟਰੈਕਟਰ ਹੈ, ਕਿਰਲੋਸਕਰ ਦਾ ਇੰਜਨ ਆ ਟਰੈਕਟਰ ਦਾ।
ਠੀਕ।
ਰਿਮ ਰੁਮ ਦਿਖਾਈ, ਰਿਮ ਰੁਮ ਵੀ ਪੂਰੇ ਸਾਫ਼ ਪਏ। ਹਾਂ,
ਕਿਤੋਂ ਕਲਮ ਨਹੀਂ ਲੱਗੀ ਹੈ ਟਰੈਕਟਰ ਦੇ।
ਕੀ ਲਿਆ ਮਾੜਾ ਜਿਹਾ ਕੈਮਰਾ ਮਾਰ ਕੇ ਦਿਖਾ ਦੇ।
ਟਰੈਕਟਰ ਆਪਣੇ ਕੋਲੇ ਡੀਆਈ ਵੀ ਖੜਿਆ ਛੇ ਸੱਤ।
ਠੀਕ।
ਟਰੈਕਟਰ ਅੰਦਰ ਵੀ ਖੜਾ ਜੀ, ਕੱਢੇ ਨਹੀਂ ਗਏ ਮੀਂਹ ਦਾ ਕਰਕੇ। ਤੇ ਵੀਡੀਓ ਚੰਗੀ ਲੱਗੇ, ਨਵਾਂ ਮੁੰਡੇ ਦਾ ਚੈਨਲ ਹੈ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜਾਂ ਜ਼ਿਮੀਂਦਾਰ ਭਰਾਵਾਂ ਦੇ ਕੰਮ ਆ ਜਾਂਦੀ ਹੈ ਨਾ ਚੀਜ਼।
ਠੀਕ। ਠੀਕ।
ਤੇ ਚੈਨਲ ਨੂੰ ਕਰਿਓ ਫੋਲੋ, YouTube ਤੇ ਕਰੋ ਸਬਸਕ੍ਰਾਈਬ। ਤੁਹਾਡਾ ਬਹੁਤ ਬਹੁਤ ਧੰਨਵਾਦ।
ਨੰਬਰ ਦੱਸ।
ਨੰਬਰ ਆਪਣਾ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ ਨੰਬਰ ਉਹੀ ਹੈ, ਫੋਨ ਉਹੀ ਵੀਰ ਕਰਨ ਜਿਹਨੇ ਚੀਜ਼ ਲੈਣੀ।
WhatsApp ਤਾਂ ਵੀ ਇਹੀ?
WhatsApp ਇੱਕੋ ਹੀ ਨੰਬਰ ਆ, ਉਹੀ ਕਾਲਿੰਗ, ਉਹੀ WhatsApp।
ਠੀਕ, ਸਤਿ ਸ਼੍ਰੀ ਅਕਾਲ।
ਠੀਕ, ਸਤਿ ਸ਼੍ਰੀ ਅਕਾਲ।